ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣੀ ਤਿਆਰੀ ਸ਼ੁਰੂ ਕਰ ਦਿੱਤੀ ਆ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਜਾਬਤਾ ਮਾਰਚ ਦੇ ਮਹੀਨੇ ਕਿਸੇ ਵੇਲੇ ਵੀ ਲੱਗ ਸਕਦਾ, ਜਿਸ ਕਰਕੇ ਪੋਲੀਟੀਕਲ ਪਾਰਟੀਆਂ ਦੀਆਂ ਚੋਣ ਰੈਲੀਆਂ ਵੀ ਸ਼ੁਰੂ ਹੋ ਚੁੱਕੀਆਂ। ਤੇ ਪੰਜਾਬ ਦੀਆਂ 13 ਸੀਟਾਂ ਦੀ ਗੱਲ ਕਰਾਂਗੇ ਅਸੀਂ, ਹਰ ਰੋਜ਼ ਇੱਕ ਲੋਕ ਸਭਾ ਸੀਟ ਤੇ ਗੱਲ ਕਰਾਂਗੇ ਕਿ ਆਖਰ ਉਸ ਸੀਟ ਤੇ ਕਿਹੜੇ-ਕਿਹੜੇ ਜਿਹੜੇ ਸੰਭਾਵੀ ਉਮੀਦਵਾਰ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ bhagwant mann ਦੀ ਮਾਝੇ ਤੋਂ ਕਾਫੀ ਜਿਹੜੀ ਆ ਫੇਰੀਆਂ ਦਾ ਦੌਰ ਸ਼ੁਰੂ ਹੋ ਚੁੱਕਾ, ਲੇਕਿਨ ਸਵਾਲ ਆ ਕਿ ਇਸ ਮਸਲੇ ਦੇ ਵਿੱਚ ਗੁਰਦਾਸਪੁਰ ਲੋਕ ਸਭਾ ਸੀਟ ਤੋਂ BJP ਵੱਲੋਂ, aam aadmi party ਵੱਲੋਂ, ਕਾਂਗਰਸ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹੜੇ-ਕਿਹੜੇ ਉਮੀਦਵਾਰ ਹੋ ਸਕਦੇ ਨੇ। ਇਸ ਮਸਲੇ ਦੇ ਵਿੱਚ ਇੱਕ ਹਿੰਦੀ ਅਖਬਾਰ ਦੈਨਿਕ ਭਾਸਕਰ ਨੇ ਇੱਕ ਸਰਵੇਖਣ ਕੀਤਾ। ਉਹ ਸਰਵੇਖਣ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਹਾਲਾਂਕਿ ਉਸ ਸਰਵੇਖਣ ਦੇ ਨਾਲ ਬਹੁਤ ਸਾਰੇ ਲੋਕ ਸਹਿਮਤ ਨਹੀਂ ਹੋਣਗੇ, ਪਰ ਕਈ ਸਹਿਮਤ ਹੋਣਗੇ। ਹੋ ਸਕਦਾ ਕਿ ਉਸ ਸਰਵੇਖਣ ਦੇ ਵਿੱਚ ਕਈਆਂ ਨੇ ਜਾਂ ਕਈ ਲੀਡਰਾਂ ਨੇ ਆਪਣੇ ਹਿਸਾਬ ਦੇ ਨਾਲ VOTING ਕਰਵਾ ਲਈ ਹੋਵੇ, ਇਹ ਵੀ ਹੋ ਸਕਦਾ। ਬਹੁਤ ਸਾਰੀਆਂ ਸਰਵੇਖਣ ਦੇ ਵਿੱਚ ਗੱਲਾਂ ਅਜਿਹੀਆਂ ਛੁਪੇ ਰਾਜ ਹੁੰਦੇ ਨੇ, ਲੇਕਿਨ ਫਿਰ ਵੀ ਅਸੀਂ ਉਸ ਸਰਵੇਖਣ ਨੂੰ ਆਧਾਰ ਬਣਾ ਕੇ ਜਿਹੜੀ ਜਾਣਕਾਰੀ ਪਹੁੰਚੀ ਆ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ। ਗੱਲ ਗੁਰਦਾਸਪੁਰ ਲੋਕ ਸਭਾ ਸੀਟ ਤੋਂ, ਜਿੱਥੋਂ ਇਸ ਸਮੇਂ ਭਾਰਤੀ ਜਨਤਾ ਪਾਰਟੀ ਦੇ ਗਵਾਚੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਸੰਨੀ ਦਿਓਲ ਨੇ। ਬੀਤੇ ਦਿਨ ਵੀ ਸੂਬੇ ਦੇ ਮੁੱਖ ਮੰਤਰੀ bhagwant mann ਹੋਣਾ ਨੇ ਟਿੱਪਣੀ ਕੀਤੀ ਸੀ ਕਿ ਮਿਸਟਰ ਸੰਨੀ ਦਿਓਲ, ਇਹ 9 ਤੋਂ 5 ਵਾਲੀ ਡਿਊਟੀ ਨਹੀਂ ਆ, ਇਹ ਰਾਤ ਦਿਨ ਡਿਊਟੀ ਤੇ ਪਹਿਰਾ ਦੇਣ ਦੀ ਲੋੜ ਆ। ਤੇ ਗੱਲ ਕਰਾਂਗੇ BJP ਦੀ ਕਿ ਇਸ ਟਾਈਮ BJP ਕੀ ਗੁਰਦਾਸਪੁਰ ਜਿਹੜੀ ਸੀਟ ਜਿਹੜੀ ਜਿੱਤੀ ਸੰਨੀ ਦਿਓਲ ਨੇ ਉਹ ਬਰਕਰਾਰ ਰਹੇਗੀ, ਕਿਉਂਕਿ ਇਸ ਟਾਈਮ BJP ਵੱਲੋਂ ਉੱਥੋਂ ਜਿਹੜੇ ਮਰਹੂਮ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਐਕਟਰ ਰਹਿ ਚੁੱਕੇ ਨੇ ਵਿਨੋਦ ਖੰਨਾ, ਉਹਨਾਂ ਦੀ ਪਤਨੀ ਕਵਿਤਾ ਖੰਨਾ ਵੀ ਦੌੜ ਵਿੱਚ ਸ਼ਾਮਲ ਹੈ। ਤੇ ਜਿਹੜਾ ਸਰਵੇਖਣ ਹੋਇਆ ਇੱਕ ਹਿੰਦੀ ਪੇਪਰ ਵੱਲੋਂ, ਉਹਨਾਂ ਨੇ ਲੋਕਾਂ ਦੀ ਰਾਏ ਲਈ ਹੈ ਤੇ ਲੋਕਾਂ ਨੇ 32% ਲੋਕਾਂ ਨੇ ਕਵਿਤਾ ਖੰਨਾ ਨੂੰ ਪਸੰਦ ਕੀਤਾ ਕਿ ਕਵਿਤਾ ਖੰਨਾ ਲੋਕ ਸਭਾ ਗੁਰਦਾਸਪੁਰ ਵਾਸਤੇ ਗੁਰਦਾਸਪੁਰ ਤੋਂ ਉਮੀਦਵਾਰ ਹੋਣੇ ਚਾਹੀਦੇ। ਇਸੇ ਤਰ੍ਹਾਂ ਜਿਹੜੇ ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੇ ਮਦਦ ਨਾਲ ਜਿੱਤੇ, ਕਿਉਂਕਿ ਉਸ ਸਮੇਂ ਉਹ ਕਾਂਗਰਸ ਪਾਰਟੀ ਦੇ ਵਿੱਚ ਹੀ, ਅੱਜ ਕੱਲ੍ਹ ਉਹ BJP ਦੇ ਸੂਬਾ ਪ੍ਰਧਾਨ ਨੇ ਸੁਨੀਲ ਜਾਖੜ। ਸੁਨੀਲ ਜਾਖੜ ਨੂੰ ਵੀ ਗੁਰਦਾਸਪੁਰ ਦੇ ਲੋਕ ਚਾਹੁੰਦੇ ਨੇ। 32% ਗੁਰਦਾਸਪੁਰ ਦੇ ਲੋਕ ਸੁਨੀਲ ਜਾਖੜ ਨੂੰ ਵੀ ਚਾਹੁੰਦੇ ਕਿ ਉਹ ਉਮੀਦਵਾਰ ਗੁਰਦਾਸਪੁਰ ਤੋਂ ਹੋਣੇ ਚਾਹੀਦੇ ਨੇ।
ਜਿਹੜੇ ਮੌਜੂਦਾ ਪਠਾਨਕੋਟ ਤੋਂ ਕਾਂਗਰਸ BJP ਦੇ MLA ਨੇ ਅਸ਼ਵਨੀ ਸ਼ਰਮਾ, ਜਿਹੜੇ ਸਾਬਕਾ BJP ਦੇ ਪ੍ਰਧਾਨ ਨੇ, 15% ਲੋਕ ਚਾਹੁੰਦੇ ਨੇ ਕਿ ਅਸ਼ਵਨੀ ਸ਼ਰਮਾ ਨੂੰ ਵੀ ਭਾਰਤੀ ਜਨਤਾ ਪਾਰਟੀ ਨੂੰ ਲੋਕ ਸਭਾ ਚੋਣ ਲੜਾਉਣੀ ਚਾਹੀਦੀ ਹੈ। ਤੇ BJP ਦੇ ਤਿੰਨ ਜਿਹੜੇ ਉਮੀਦਵਾਰਾਂ ਦਾ ਨਾਮ ਸਰਵੇਖਣ ਦੇ ਵਿੱਚ ਆਇਆ, ਸਭ ਤੋਂ ਪਹਿਲਾਂ ਕਵਿਤਾ ਖੰਨਾ 32% ਲੋਕਾਂ ਦੀ ਪਸੰਦ ਆ, ਔਰ ਇਸੇ ਤਰ੍ਹਾਂ ਸੁਨੀਲ ਜਾਖੜ ਵੀ 32% ਪਸੰਦ ਆ ਤੇ ਅਸ਼ਵਨੀ ਸ਼ਰਮਾ 15% ਲੋਕਾਂ ਦੀ ਪਸੰਦ ਆ। ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਸਾਬਕਾ ਵਿਧਾਇਕ ਤੇ ਸਾਬਕਾ ਮੁੱਖ ਸੰਸਦੀ ਸਕੱਤਰ ਗੁਰਬਚਨ ਸਿੰਘ ਬੱਬੇਹਾਲੀ ਜਿਹੜੀ ਪਸੰਦ ਆ ਉਹ 38% ਆ, ਕਿ 38% ਚਾਹੁੰਦੇ ਨੇ ਕਿ ਗੁਰਦਾਸਪੁਰ ਤੋਂ ਗੁਰਬਚਨ ਸਿੰਘ ਬੱਬੇਹਾਲੀ ਉਮੀਦਵਾਰ ਹੋਣ, ਜਦ ਕਿ 33% ਲੋਕ ਚਾਹੁੰਦੇ ਨੇ ਗੁਰਦਾਸਪੁਰ ਦੇ ਲੋਕ ਕਿ ਸੁੱਚਾ ਸਿੰਘ ਛੋਟੇਪੁਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣੇ ਚਾਹੀਦੇ ਨੇ। ਇਸੇ ਤਰ੍ਹਾਂ 11% ਲੋਕ ਚਾਹੁੰਦੇ ਨੇ ਲਖਬੀਰ ਸਿੰਘ ਲੋਧੀ ਨੰਗਲ ਜਿਹੜੇ ਸਾਬਕਾ MLA ਨੇ ਉਹ ਉਮੀਦਵਾਰ ਹੋਣੇ ਚਾਹੀਦੇ। ਪਰ ਇਹਨਾਂ ਤਿੰਨਾਂ ਤੋਂ ਇਲਾਵਾ ਇੱਕ ਨੌਜਵਾਨ ਚਿਹਰਾ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਹਿ ਚੁੱਕੇ ਨੇ ਨਿਰਮਲ ਸਿੰਘ ਕਾਹਲੋਂ, ਉਹਨਾਂ ਦੇ ਬੇਟੇ ਰਵੀ ਸਿੰਘ ਕਾਹਲੋਂ ਦਾ ਵੀ ਨਾਮ ਆ ਕਿ ਨੌਜਵਾਨ ਕੋਟੇ ਚੋਂ ਰਵੀ ਸਿੰਘ ਕਾਹਲੋਂ ਹੋਣਾਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਹੈ, ਉਹਨਾਂ ਨੂੰ ਵੀ ਟਿਕਟ ਦੇਣੀ ਬਣਦੀ ਆ ਨੌਜਵਾਨ ਕੋਟੇ ਚੋਂ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੁਰਾਣਾ ਕਾਫੀ ਸਬੰਧ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਲੀਡਰਾਂ ਵਿੱਚੋਂ ਮਾਝੇ ਦੀ ਗੱਲ ਕੀਤੀ ਜਾਵੇ ਤੇ ਖਾਸ ਕਰਕੇ ਕਾਹਲੋਂ ਪਰਿਵਾਰ ਉਹਨਾਂ ਵਿੱਚੋਂ ਇੱਕ ਆ, ਜਿਹੜਾ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਖਾਸ ਕਰਕੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਟਿਕੇ ਰਹੇ ਨੇ, ਜਦ ਕਿ ਮਾਝੇ ਦੇ ਕਈ ਲੀਡਰ ਜਿਹੜੇ ਨੇ ਉਹਨਾਂ ਨੇ ਪਾਸੇ ਪਲਟੇ ਸਨ, ਚਾਹੇ ਉਹਨਾਂ 'ਚ ਸੇਵਾ ਸਿੰਘ ਸੇਖਵਾਂ ਹੋਣ, ਚਾਹੇ ਉਹਨਾਂ ਦੇ ਵਿੱਚ ਡਾਕਟਰ ਰਤਨ ਸਿੰਘ ਅਜਨਾਲਾ ਹੋਣ, ਚਾਹੇ ਉਹਨਾਂ ਦੇ ਵਿੱਚ ਜਿਹੜੇ ਨੇ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਹੋਣ। ਮਾਝੇ ਦੇ ਬਹੁਤ ਸਾਰੇ ਜਿਹੜੇ ਵੱਡੇ ਚਿਹਰੇ ਸੀ ਉਹਨਾਂ ਨੇ ਪਾਸੇ ਪਲਟੇ ਨੇ, ਲੇਕਿਨ ਜਿਹੜੇ ਖਾਸ ਕਰਕੇ ਕਾਹਲੋਂ ਪਰਿਵਾਰ ਹੈ ਇਹ ਅਕਾਲੀ ਦਲ ਦੇ ਨਾਲ ਹੀ ਟਿਕਿਆ ਰਿਹਾ ਤੇ ਸ਼ਾਇਦ ਰਵੀ ਸਿੰਘ ਕਾਹਲੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨ ਕੋਟੇ ਚੋਂ ਉਮੀਦਵਾਰ ਹੋ ਸਕਦੇ ਨੇ। ਇਸੇ ਤਰ੍ਹਾਂ ਅਗਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਦੇ ਗੁਰਦਾਸਪੁਰ ਤੋਂ ਤਾਂ ਵੈਸੇ ਵੱਡੇ ਚਿਹਰੇ ਨੇ, ਚਾਹੇ ਉਹਨਾਂ 'ਚ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਉਹਦੇ 'ਚ ਜਿਹੜੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਹੋਣ ਜਾਂ ਫਿਰ ਸੁਖਜਿੰਦਰ ਸਿੰਘ ਰੰਧਾਵਾ ਹੋਣ, ਇਹ ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਨੇ। ਲੇਕਿਨ ਜਿਹੜਾ ਇੱਕ ਪੇਪਰ ਵੱਲੋਂ ਸਰਵੇਖਣ ਕਰਵਾਇਆ ਗਿਆ, ਉਹਨਾਂ ਸਰਵੇਖਣ 'ਚ ਇਹ ਤਿੰਨਾਂ ਕਾਂਗਰਸ ਪਾਰਟੀ ਦੇ ਵੱਡੇ ਚਿਹਰਿਆਂ ਦਾ ਨਾਮ ਨਹੀਂ ਹੈ। ਅਗਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਵੱਲੋਂ ਜਿਹੜੇ ਸਾਬਕਾ ਵਿਧਾਇਕ ਅਮਿਤ ਵਿਜ ਆ, ਅਮਿਤ ਵਿਜ ਦਾ ਜਿਹੜਾ ਨਾਮ ਜਿਹੜਾ ਲੋਕਾਂ ਦੀ ਪਸੰਦ ਸਾਹਮਣੇ ਆਈ ਆ ਉਹ 30% ਲੋਕ ਚਾਹੁੰਦੇ ਨੇ ਕਿ ਅਮਿਤ ਵਿਜ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਹੋਣੇ ਚਾਹੀਦੇ ਨੇ। ਇਸੇ ਤਰ੍ਹਾਂ ਗੁਰਦਾਸਪੁਰ ਤੋਂ ਮੌਜੂਦਾ ਲਗਾਤਾਰ ਦੋ ਵਾਰ ਜਿੱਤੇ ਨੇ ਨੌਜਵਾਨ ਕਾਂਗਰਸ ਪਾਰਟੀ ਦੇ ਐਮਐਲਏ ਬਰਿੰਦਰਮੀਤ ਸਿੰਘ ਪਾੜਾ ਨੂੰ ਵੀ ਲੋਕ 25 ਤੋਂ 26% ਲੋਕ ਚਾਹੁੰਦੇ ਨੇ ਕਿ ਬਰਿੰਦਰਮੀਤ ਸਿੰਘ ਪਾੜਾ ਉਮੀਦਵਾਰ ਬਣਨ। ਔਰ ਇਸੇ ਤਰ੍ਹਾਂ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ, ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਦੀ ਪਤਨੀ ਜਿਹੜੇ ਐਮਐਲਏ ਰਹਿ ਚੁੱਕੇ ਨੇ ਕਾਦੀਆਂ ਤੋਂ ਚਰਨਜੀਤ ਕੌਰ ਬਾਜਵਾ, ਉਹ ਵੀ 18% ਲੋਕ ਚਾਹੁੰਦੇ ਨੇ ਕਿ ਚਰਨਜੀਤ ਕੌਰ ਬਾਜਵਾ ਵੀ ਕਾਂਗਰਸ ਪਾਰਟੀ ਨੂੰ ਉਹਨਾਂ ਤੇ ਕਿਸਮਤ ਅਜਮਾਉਣੀ ਚਾਹੀਦੀ ਹੈ। ਤਿੰਨ ਨਾਮ ਨੇ ਵੈਸੇ ਗੁਰਦਾਸਪੁਰ ਤੋਂ ਜਿਹੜੇ ਵੱਡੇ ਨਾਮ ਨੇ, ਉਹ ਜਿਵੇਂ ਜ਼ਿਕਰ ਕਰ ਚੁੱਕੇ ਨੇ ਸੁਖਜਿੰਦਰ ਸਿੰਘ ਰੰਧਾਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵਾ। ਲੇਕਿਨ ਇਹ ਤਿੰਨੇ ਜਿਹੜੀ ਆ ਗੁਰਦਾਸਪੁਰ ਚੋਣ ਨਹੀਂ ਲੜਨਾ ਚਾਹੁੰਦੇ। ਸ਼ਾਇਦ ਇਸੇ ਕਰਕੇ ਅਮਿਤ ਵਿਜ 30% ਦੇ ਨਾਲ ਪਸੰਦ ਬਣੇ ਨੇ, ਬਰਿੰਦਰਮੀਤ ਸਿੰਘ ਪਾੜਾ 25% ਤੇ ਚਰਨਜੀਤ ਕੌਰ ਬਾਜਵਾ 18%। ਹੁਣ ਗੱਲ ਸੱਤਾਧਰ ਪਾਰਟੀ ਦੀ ਕਰਦੇ ਹਾਂ ਕਿ aam aadmi party ਦਾ ਕਿਹੜਾ ਚਿਹਰਾ ਹੋ ਸਕਦਾ ਗੁਰਦਾਸਪੁਰ ਤੋਂ, ਕਿਉਂਕਿ ਗੁਰਦਾਸਪੁਰ ਅਕਸਰ ਹੀ ਜਿਹੜੇ ਜਿਹਦੀ ਸਰਕਾਰ ਹੋਵੇ ਲੋਕ ਜ਼ਿਆਦਾ ਉਹਦੇ ਨਾਲ ਜੁੜ ਜਾਂਦੇ ਨੇ ਤੇ ਗੁਰਦਾਸਪੁਰ ਇੱਕ ਮਹੱਤਵਪੂਰਨ ਸੀਟ ਆ। ਇਸ ਕਰਕੇ ਇਸ ਸੀਟ ਤੋਂ aam aadmi party ਦੇ ਜਿਹੜੇ ਉਮੀਦਵਾਰ ਜਿਹੜੀ ਪਸੰਦ ਆ, ਜਿਹੜੀ ਸਰਵੇਖਣ ਦੇ ਵਿੱਚ ਆਈ ਆ, ਉਹ ਆਈ ਆ ਰਮਨ ਬੈਲ, ਜਿਹੜੇ ਪਹਿਲਾਂ ਕਾਂਗਰਸੀ ਪਰਿਵਾਰ ਸੀ, ਲੇਕਿਨ ਬਾਅਦ ਚ aam aadmi party ਦੇ ਵਿੱਚ ਜੁੜ ਗਏ। ਪੰਜਾਬ ਹੈਲਥ ਕਾਰਪੋਰੇਸ਼ਨ ਦੇ ਇਸ ਟਾਈਮ ਚੇਅਰਮੈਨ ਵੀ ਆ ਤੇ ਰਮਨ ਬੈਲ ਪਸੰਦ ਆ 41% ਲੋਕਾਂ ਦੀ ਪਸੰਦ ਆ। ਸਭ ਤੋਂ ਜ਼ਿਆਦਾ ਅਗਰ ਗੱਲ ਕੀਤੀ ਜਾਵੇ, ਸਾਰੇ ਜਿਹੜੇ ਪਾਰਟੀਆਂ ਦੇ ਲੀਡਰ ਦੀ ਗੱਲ ਕੀਤੀ ਜਾਵੇ, ਚਾਹੇ ਉਹ ਕਾਂਗਰਸ ਆ, ਚਾਹੇ ਅਕਾਲੀ ਦਲ ਆ, ਚਾਹੇ BJP ਆ, ਕੋਈ ਵੀ ਲੋਕਾਂ ਦੀ 41% ਪਸੰਦ ਨਹੀਂ ਬਣੇ। ਪਰ ਰਮਨ ਬੈਲ ਨੂੰ ਗੁਰਦਾਸਪੁਰ ਦੇ ਲੋਕਾਂ ਨੇ ਕਿ ਜੇ aam aadmi party ਵੱਲੋਂ ਰਮਨ ਬੈਲ ਨੂੰ ਉਤਾਰਿਆ ਜਾਂਦਾ ਤੇ ਉਹ 41% ਲੋਕਾਂ ਨੇ ਹਮਾਇਤ ਕੀਤੀ ਹੈ। ਇਸੇ ਤਰ੍ਹਾਂ ਜਿਹੜੇ BJP ਦੇ ਵਿੱਚ ਪਹਿਲਾਂ ਰਹੇ ਨੇ ਸਵਰਨ ਸਲਾਰੀਆ, ਬਿਜ਼ਨਸਮੈਨ ਨੇ, ਉਹ ਵੀ ਅਗਰ aam aadmi party ਵੱਲੋਂ ਲੜਦੇ ਨੇ ਤੇ 27% ਲੋਕਾਂ ਨੇ ਸਵਰਨ ਸਲਾਰੀਆ ਨੂੰ ਆਪਣੀ ਪਸੰਦ ਦੱਸਿਆ। ਡਾਕਟਰ ਕੇਡੀ ਸਿੰਘ, ਜਿਹੜਾ ਉਹਨਾਂ ਦਾ ਅੱਖਾਂ ਦਾ ਹਸਪਤਾਲ ਆ ਔਰ ਕਾਫੀ ਉਹ ਕੈਂਪ ਵੀ ਲਾਉਂਦੇ ਰਹਿੰਦੇ ਨੇ, ਉਹ ਵੀ 18% ਲੋਕਾਂ ਦੀ ਪਸੰਦ ਨੇ ਕਿ ਡਾਕਟਰ ਕੇਡੀ ਸਿੰਘ ਵੀ ਉਮੀਦਵਾਰ ਬਣਾਏ ਜਾ ਸਕਦੇ ਨੇ। ਲੇਕਿਨ ਗੁਰਦਾਸਪੁਰ ਤੋਂ ਅਗਰ ਗੱਲ ਕੀਤੀ ਜਾਵੇ ਤੇ ਚਾਰੇ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ, BJP, Congress ਤੇ aam aadmi party, ਇਹ ਚਾਰੇ ਪਾਰਟੀਆਂ ਦੇ ਕਿਹੜੇ-ਕਿਹੜੇ ਉਮੀਦਵਾਰ ਲੋਕਾਂ ਦੀ ਪਸੰਦ ਬਣੇ ਨੇ, ਜਿਹੜਾ ਸਰਵੇਖਣ ਆਇਆ ਉਸ ਸਰਵੇਖਣ ਦੇ ਆਧਾਰ ਤੇ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਲੇਕਿਨ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ 41% ਜਿਹੜੇ ਲੋਕ ਨੇ ਓਵਰਆਲ aam aadmi party ਪਾਸੋਂ ਉਹ ਰਮਨ ਬਹਿਲ ਨੂੰ ਉਮੀਦਵਾਰ ਚਾਹੁੰਦੇ ਨੇ। ਅਗਰ ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ 30% ਲੋਕ ਅਮਿਤ ਵਿਜ ਨੂੰ ਪਸੰਦ ਆਪਣੀ ਮੰਨਦੇ ਨੇ। ਕਵਿਤਾ ਖੰਨਾ, ਸੁਨੀਲ ਜਾਖੜ BJP ਵੱਲੋਂ 32% ਲੋਕਾਂ ਦੀ ਪਸੰਦ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਗੁਰਬਚਨ ਸਿੰਘ ਬੱਬੇ ਵਾਲੀ 38% ਲੋਕਾਂ ਦੀ ਪਸੰਦ ਆ। ਇਹ ਜਿਹੜੇ ਸਰਵੇਖਣ ਉਹ ਤੁਹਾਡੇ ਨਾਲ ਜ਼ਿਕਰ ਕੀਤਾ ਗਿਆ। ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਸੀਟ ਜਿਹੜੀ ਆ, ਅਗਰ ਕਾਂਗਰਸ ਪਾਰਟੀ ਦੇਖੀ ਜਾਵੇ 1952 ਤੋਂ ਲੈ ਕੇ ਹੁਣ ਤੱਕ, ਤੇ ਜ਼ਿਆਦਾਤਰ ਜਿਹੜੀ ਆ ਉਹ ਕਾਂਗਰਸ ਪਾਰਟੀ ਨੇ ਇਲੈਕਸ਼ਨ ਜਿੱਤੀ। ਇੱਥੋਂ ਤੱਕ ਕਿ ਮਰਹੂਮ ਜਿਹੜੇ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਸੁਖਬੰਸ ਕੌਰ ਭਿੰਡਰ, ਉਹਨਾਂ ਦਾ ਤੇ ਰਿਕਾਰਡ ਆ ਕਿ 6 ਵਾਰ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਰਹਿਣਾ। ਵੈਸੇ ਇਹ ਕਾਂਗਰਸ ਪਾਰਟੀ ਦਾ ਇਤਿਹਾਸ ਹੈ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ BJP ਅੱਡ ਹੋ ਕੇ ਲੜਦੇ ਨੇ ਤੇ ਇਹ ਜਿਹੜੀ ਸੀਟ ਆ ਇਹ ਕਾਂਗਰਸ ਦੇ ਖੇਮੇ 'ਚ ਚਲੀ ਜਾਂਦੀ ਹੈ। ਜਦੋਂ BJP ਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਲੜਦੇ ਨੇ ਤੇ ਫਿਰ ਕਾਂਗਰਸ ਹਾਰ ਜਾਂਦੀ ਹੈ। ਹੁਣ ਸਵਾਲ ਹੈ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਤੇ BJP ਅੱਡ ਤੌਰ ਤੇ ਲੜ ਰਹੇ ਨੇ ਤੇ ਜਦੋਂ ਗੱਠਜੋੜ ਰਿਹਾ ਉਦੋਂ ਫਿਰ ਜਿਹੜੇ ਨੇ ਫਿਲਮੀ ਅਦਾਕਾਰ ਜਿਹੜੇ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਵਿਨੋਦ ਖੰਨਾ ਵੀ ਤਿੰਨ ਵਾਰਾਂ ਜਿਹੜੇ ਨੇ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਗੁਰਦਾਸਪੁਰ ਤੋਂ। ਇੱਕੋ ਵਾਰੀ ਪ੍ਰਤਾਪ ਸਿੰਘ ਬਾਜਵਾ ਮਸਾਂ 5000 ਵੋਟਾਂ ਦੇ ਨਾਲ ਜਿੱਤੇ ਤੇ ਫਿਰ ਜਦੋਂ ਸੰਨੀ ਦਿਓਲ ਆਇਆ ਤੇ ਸੰਨੀ ਦਿਓਲ ਨੇ ਫਿਰ ਜਿਹੜੇ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਨੀਲ ਜਾਖੜ ਨੂੰ ਹਰਾਇਆ ਸੀ। ਹਿੰਦੂ ਔਰ ਸਿੱਖ ਦੋਨੇ ਪੇਂਡੂ ਤੇ ਸ਼ਹਿਰੀ ਸੀਟ ਦੇ ਤੌਰ ਤੇ ਗੁਰਦਾਸਪੁਰ ਸੀਟ ਜਾਣੀ ਜਾਂਦੀ ਹੈਗੀ ਹੈ। ਤੇ ਇਸ ਵਾਰ ਜਿਹੜੇ BJP ਵੱਲੋਂ ਚਰਚਾ ਇਹ ਹੈ ਕਿ ਇਸ ਵਾਰ ਜੇ ਫਿਲਮੀ ਸਟਾਰ ਆ ਗਿਆ ਤੇ ਫਿਰ ਕਾਂਗਰਸ ਜਿਹੜਾ BJP ਦਾ ਲੋਕਲ ਕਾਡਰ ਉਹ ਵੀ ਖਫਾ ਹੋ ਸਕਦਾ। ਤੇ ਖਾਸ ਕਰਕੇ ਜਿਹੜਾ ਪੇਂਡੂ ਤਬਕਾ ਵਾ, ਪੇਂਡੂ ਹਲਕੇ ਨੇ, ਚਾਹੇ ਉਹ ਡੇਰਾ ਬਾਬਾ ਨਾਨਕ ਹੈ, ਚਾਹੇ ਉਹ ਕਾਦੀਆਂ, ਚਾਹੇ ਉਹ ਫਤਿਹਗੜ੍ਹ ਚੂੜੀਆਂ, ਚਾਹੇ ਫਿਰ ਅੱਧਾ ਬਟਾਲਾ, ਜ਼ਿਆਦਾਤਰ ਉਹ ਆ ਜਿੱਥੇ ਜ਼ਿਆਦਾ ਕਿਸਾਨ ਭਾਈਚਾਰਾ ਜਾਂ ਸਿੱਖ ਭਾਈਚਾਰਾ ਜਾਂ ਜੱਟ ਸਿੱਖ ਭਾਈਚਾਰਾ ਵੱਸਦਾ। ਤੇ ਉਹ ਅਗਰ ਕੋਈ ਫਿਲਮੀ ਸਟਾਰ ਆ ਗਿਆ ਤੇ BJP ਦਾ ਨੁਕਸਾਨ ਹੋ ਸਕਦਾ। ਸ਼ਾਇਦ ਇਸੇ ਕਰਕੇ ਸਰਵੇਖਣ ਦੇ ਵਿੱਚ ਨਾਮ ਨਹੀਂ ਆਇਆ। ਇਸੇ ਤਰ੍ਹਾਂ ਇਹ ਗੁਰਦਾਸਪੁਰ ਦੇ ਸਰਵੇਖਣ ਦੀ ਗੱਲ ਕੀਤੀ ਹੈ ਕਿ ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਲੋਕਾਂ ਨੇ ਪਸੰਦ ਕੀਤਾ। ਤੇ ਦੂਜੀ ਗੱਲ ਹੈ ਕਿ ਜਿਹੜੇ ਨੇ ਪਾਰਟੀਆਂ ਨੇ ਬਿਲਕੁਲ ਤਿਆਰੀ ਸ਼ੁਰੂ ਕਰ ਦਿੱਤੀ ਹੈ। ਇੱਥੋਂ ਤੱਕ ਕਿ ਜਿਹੜੇ bhagwant mann ਸਾਹਿਬ ਉਹ ਪਹਿਲਾਂ ਹੀ ਕਹਿ ਚੁੱਕੇ ਸੀ ਕਿ ਫਰਵਰੀ ਦੇ ਐਂਡ ਤੱਕ ਅਸੀਂ ਆਪਣੇ ਉਮੀਦਵਾਰ ਐਲਾਨ ਕਰ ਦੇਵਾਂਗੇ। ਲੇਕਿਨ ਫਿਲਹਾਲ ਕਿਸੇ ਨੇ ਐਲਾਨ ਤੇ ਨਹੀਂ ਕੀਤਾ, ਲੇਕਿਨ ਜਿਹੜੇ ਸੰਭਾਵਿਤ ਤੌਰ ਤੇ ਸਰਵੇਖਣ ਦੇ ਵਿੱਚ ਨਾਮ ਸਾਹਮਣੇ ਉਹ ਅਸੀਂ ਤੁਹਾਡੇ ਨਾਲ ਜ਼ਿਕਰ ਕੀਤਾ। ਕੱਲ੍ਹ ਗੱਲ ਕਰਾਂਗੇ ਹੋਰ ਸਰਹੱਦੀ ਸੀਟ ਲੋਕ ਸਭਾ ਅੰਮ੍ਰਿਤਸਰ ਤੋਂ, ਕਿ ਅੰਮ੍ਰਿਤਸਰ ਤੋਂ ਕਿਹੜੀ ਪਾਰਟੀ ਦਾ ਉਮੀਦਵਾਰ ਸਭ ਤੋਂ ਜ਼ਿਆਦਾ ਪਸੰਦ ਬਣਿਆ, ਕੀ ਉਹਨਾਂ ਦੇ ਵਿੱਚ ਮੁੱਖ ਮੰਤਰੀ bhagwant mann ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab। ਧੰਨਵਾਦ।